ਜਦੋਂ ਮਰੀਅਮ ਤੇ ਮਾਰਥਾ ਦਾ ਭਰਾ ਜਿਹੜਾ ਲਾਜ਼ਰ ਆ, ਉਹ ਮਰ ਜਾਂਦਾ ਬਿਮਾਰੀ ਦੇ ਕਾਰਨ, ਤੇ ਯੀਸ਼ੂ ਮਸੀਹ ਨੂੰ ਪਤਾ ਲੱਗਦਾ, ਤੇ ਯੀਸ਼ੂ ਮਸੀਹ ਚੇਲਿਆਂ ਨੂੰ ਕਹਿੰਦੇ, "ਆਓ ਆਪਾਂ ਦੁਬਾਰਾ ਫਿਰ ਯਹੂਦੀਆ ਨੂੰ ਚੱਲੀਏ।" ਹਾਲੇਲੂਇਆ। ਤੇ ਚੇਲੇ ਅੱਗੋਂ ਕਹਿੰਦੇ ਕਿ ਪ੍ਰਭੂ, ਤੈਨੂੰ ਪਤਾ ਕਿ ਹੁਣੇ ਤੇਰਾ ਉੱਥੇ ਵਿਰੋਧ ਹੋਇਆ, ਪਥਰਾਵ ਹੋਇਆ, ਆਪਾਂ ਆਪਣੀ ਜਾਨ ਬਚਾ ਕੇ ਉੱਥੋਂ ਨਿਕਲੇ ਸੀ, ਤੇ ਤੂੰ ਫਿਰ ਦੁਬਾਰਾ ਉੱਥੇ ਜਾਣਾ ਚਾਹੁੰਦਾ? ਹਾਲੇਲੂਇਆ। ਤੇ ਯੀਸ਼ੂ ਮਸੀਹ ਨੇ ਕਿਹਾ ਕਿ ਦਿਨ ਭਰ ਦੇ 12 ਘੰਟੇ ਨਹੀਂ? ਹਾਲੇਲੂਇਆ। ਤੇ ਜੇ ਕੋਈ ਦਿਨ ਨੂੰ ਤੁਰੇ, ਉਹ ਠੋਕਰ ਨਹੀਂ ਖਾਂਦਾ। ਹਾਲੇਲੂਇਆ। ਪਰ ਜੇ ਕੋਈ ਰਾਤ ਨੂੰ ਤੁਰੇ ਤਾਂ ਠੋਕਰ ਖਾਂਦਾ ਹੈ, ਕਿਉਂ ਜੋ ਉਹਦੇ ਵਿੱਚ ਚਾਨਣ ਨਹੀਂ ਹੈ। ਯੀਸ਼ੂ ਮਸੀਹ ਕਹਿੰਦੇ, ਜਿਹੜਾ ਦਿਨ ਦਾ ਟਾਈਮ ਆ, ਚਾਨਣ ਦਾ ਟਾਈਮ ਆ, ਜੇ ਅਸੀਂ ਉਹਦੇ ਵਿੱਚ ਤੁਰਾਂਗੇ, ਅਸੀਂ ਠੋਕਰ ਨਹੀਂ ਖਾਵਾਂਗੇ। ਪਰ ਅਗਰ ਅਸੀਂ ਦਿਨ ਤੇ ਰਾਤ ਦੀ ਗੱਲ ਕਰਦੇ ਹਾਂ, ਤੁਸੀਂ ਰਾਤ ਨੂੰ ਵੀ ਘਰ ਨੂੰ ਜਾਣਾ ਆ ਗੱਡੀ ਦੀ ਲਾਈਟਸ ਔਨ ਕਰਕੇ। ਜਦੋਂ ਤੁਹਾਡੇ ਕੋਲ ਚਾਨਣ ਹੈ, ਤੁਸੀਂ ਠੋਕਰ ਨਹੀਂ ਖਾਓਗੇ। ਇੱਥੇ ਗੱਲ ਦਿਨ ਰਾਤ ਦੀ ਨਹੀਂ ਆ, ਇੱਥੇ ਗੱਲ ਪਰਮੇਸ਼ਵਰ ਦੇ ਪ੍ਰਕਾਸ਼ ਦੀ ਆ, ਉਹਦੇ ਵਚਨ ਦੇ ਚਾਨਣ ਦੀ ਆ। ਹਾਲੇਲੂਇਆ। ਤੇ ਜਦੋਂ ਉਹ ਚਾਨਣ ਸਾਡੇ ਜੀਵਨ ਦੇ ਵਿੱਚ ਹੁੰਦਾ, ਉਹ ਚਾਨਣ ਸਾਡੇ ਕੋਲ ਹੁੰਦਾ, ਅਸੀਂ ਫਿਰ ਠੋਕਰ ਨਹੀਂ ਖਾਂਦੇ। ਯੀਸ਼ੂ ਮਸੀਹ ਨੇ ਇਸ ਗੱਲ ਤੋਂ ਠੋਕਰ ਨਹੀਂ ਖਾਧੀ ਕਿ ਯਹੂਦੀਆ ਵਿੱਚ ਮੇਰਾ ਵਿਰੋਧ ਹੋਇਆ ਸੀ, ਮੈਂ ਦੁਬਾਰਾ ਜਾਵਾਂਗਾ, ਫਿਰ ਉੱਥੇ ਵਿਰੋਧ ਹੋਵੇਗਾ, ਕਿਉਂਕਿ ਯੀਸ਼ੂ ਮਸੀਹ ਨੂੰ ਪਤਾ ਸੀ ਕਿ ਇਹ ਵਿਰੋਧ ਮੈਨੂੰ, ਸਾਨੂੰ ਅਗਲੇ ਲੈਵਲ ਤੇ ਲੈ ਕੇ ਜਾਵੇਗਾ। ਆਮੀਨ। ਵਿਰੋਧ ਹੋਣ ਦੇ ਬਾਵਜੂਦ ਵੀ ਜਦੋਂ ਯੀਸ਼ੂ ਮਸੀਹ ਦੁਬਾਰਾ ਯਹੂਦੀਆ ਨੂੰ, ਬੈਤਨੀਆ ਨੂੰ ਜਾਂਦੇ ਆ, ਤੇ ਉੱਥੇ 4 ਦਿਨ ਦਾ ਮੁਰਦਾ ਲਾਜ਼ਰ ਜਿਵਾਇਆ ਜਾਂਦਾ ਹੈ। ਹਾਲੇਲੂਇਆ। ਤੇ ਅਗਰ ਇਹ ਚਾਨਣ ਯੀਸ਼ੂ ਮਸੀਹ ਦੇ ਕੋਲ ਨਾ ਹੁੰਦਾ, ਚੇਲਿਆਂ ਨੂੰ ਉਹ ਨਾ ਦੱਸਦੇ ਇਸ ਚਾਨਣ ਦੇ ਬਾਰੇ, ਤੇ ਐਡਾ ਵੱਡਾ ਮਿਰਕਲ ਕਦੇ ਹੋ ਨਹੀਂ ਸਕਦਾ। ਹਾਲੇਲੂਇਆ। ਜੇ ਉਸ ਵਿਰੋਧਤਾ ਦੇ ਕਾਰਨ ਠੋਕਰ ਖਾ ਕੇ ਯੀਸ਼ੂ ਮਸੀਹ ਦੁਬਾਰਾ ਯਹੂਦੀਆਂ ਨੂੰ ਨਾ ਜਾਣ, ਚੇਲੇ ਦੁਬਾਰਾ ਯਹੂਦੀਆਂ ਨੂੰ ਨਾ ਜਾਣ, ਤੇ ਮੁਰਦਾ ਲਾਜ਼ਰ ਜਿਵਾਇਆ ਨਹੀਂ ਜਾਵੇਗਾ। ਜਦੋਂ ਮੁਰਦਾ ਲਾਜ਼ਰ, 4 ਦਿਨ ਦਾ ਮੁਰਦਾ ਕਬਰ ਦੇ ਵਿੱਚੋਂ ਜਿਵਾਇਆ ਗਿਆ, ਤੇ ਬਹੁਤ ਸਾਰੇ ਯਹੂਦੀ ਫਰੀਸੀ ਲੋਕ ਜਿਹੜੇ ਮਸੀਹ ਦਾ, ਯੀਸ਼ੂ ਦਾ ਵਿਰੋਧ ਕਰਦੇ ਸੀ, ਉਹ ਵੀ ਈਮਾਨ ਲੈ ਕੇ ਆਏ ਯੀਸ਼ੂ ਮਸੀਹ ਦੇ ਉੱਤੇ। ਉਹਨਾਂ ਨੇ ਵੀ ਵਿਸ਼ਵਾਸ ਕੀਤਾ ਯੀਸ਼ੂ ਮਸੀਹ ਦੇ ਉੱਤੇ। ਉਹਨਾਂ ਨੇ ਵੀ ਵਿਸ਼ਵਾਸ ਕੀਤਾ ਪਰਮੇਸ਼ਵਰ ਦੀ ਸਾਮਰਥ ਦੇ ਉੱਤੇ। ਹਾਲੇਲੂਇਆ।